ਦੀਪ, ਤੁਸੀਂ ਕੋਈ ਨੌਕਰੀ ਕਿਉਂ ਨਹੀਂ ਕਰਦੇ? ਉਹ ਅਵਤਾਰ ਤਾਂ ਸਵੇਰੇ ਟੋਰ ਨਾਲ ਤਿਆਰ ਹੋ ਕੇ ਚਲਾ ਜਾਂਦਾ ਹੈ ਤੇ ਤੁਸੀਂ ਮਗਰੋਂ ਮਿੱਟੀ ਨਾਲ ਮਿੱਟੀ ਹੁੰਦੇ ਹੋ ਇਕੱਲੇ ਖੇਤ ਵਿੱਚ।
ਅਵਤਾਰ ਨਾ ਮੇਰਾ ਛੋਟਾ ਭਰਾ ਹੈ ਤੇ ਉਹ ਮੇਰੇ ਨਾਲ ਪੜਿਆ ਵੀ ਵੱਧ ਹੈ। ਨਾਲੇ ਖੇਤੀ ਕਰਨਾ ਕਰਮ ਵਾਲਿਆਂ ਦੇ ਹਿੱਸੇ ਆਉਂਦਾ ਹੈ।
ਪਰ ਮੈਨੂੰ ਵਧੀਆ ਨਹੀਂ ਲੱਗਦਾ। ਘਰ ਦਾ ਸਾਰਾ ਹਿਸਾਬ ਕਿਤਾਬ ਵੀ ਉਹ ਕਰਦਾ ਹੈ। ਘਰ 'ਚ ਕੀ ਲੈ ਕੇ ਆਉਣਾ ਹੈ, ਕੀ ਨਹੀਂ, ਉਹ ਵੀ ਅਵਤਾਰ ਕਰੇ ਤੇ ਤੁਸੀਂ ਤੁਸੀਂ ਬਸ ਖੇਤ 'ਚ ਕੰਮ ਕਰਨ ਜੋਗੇ ਹੀ ਹੋ।
ਤੂੰ ਐਂ ਕਿਉਂ ਸੋਚਦੀ ਐ? ਜਦੋਂ ਮੈਨੂੰ ਕੋਈ ਇਤਰਾਜ਼ ਨਹੀਂ, ਤੂੰ ਕਿਉਂ ਟੈਨਸ਼ਨ ਲੈਨੀ ਐ? ਮੇਰੇ ਨਾਲ ਸਾਰੀ ਗੱਲ ਕਰਦਾ ਅਵਤਾਰ, ਨਾਲੇ ਉਹ ਬੇਈਮਾਨ ਥੋੜੀ ਐ। ਘਰ 'ਚ ਕੀ ਹੁੰਦਾ ਕੀ ਨਹੀਂ, ਮੈਨੂੰ ਸਾਰਾ ਕੁਝ ਪਤਾ ਹੈ।
ਦੀਪ, ਤੁਸੀਂ ਸੱਚੀ ਬਹੁਤ ਭੋਲੇ ਹੋ। ਹੁਣ ਤਾਂ ਆਪਣੇ ਤੇ ਵੀ ਯਕੀਨ ਨਹੀਂ ਰਿਹਾ, ਸਮਾਂ ਬਹੁਤ ਬਦਲ ਗਿਆ ਹੈ। ਅਵਤਾਰ ਤਾਂ ਸਾਨੂੰ ਆਪਣੀ ਤਨਖਾਹ ਵੀ ਨਹੀਂ ਦਿੰਦਾ ਤੇ ਫਸਲ ਦਾ ਸਾਰਾ ਹਿਸਾਬ ਕਿਤਾਬ ਰੱਖਦਾ ਆਪਣੇ ਕੋਲ। ਕਿਉਂ?
ਜਦੋਂ ਤੈਨੂੰ ਸਾਰਾ ਕੁਝ ਮਿਲਦਾ ਹੈ, ਫਿਰ ਤੂੰ ਬੋਲਦੀ ਕਿਉਂ ਐ? ਕਦੇ ਮੈਂ ਤੇ ਅਵਤਾਰ ਨੇ ਪੁੱਛਿਆ ਵੀ ਤੁਸੀਂ ਦੋਵੇਂ ਭੈਣਾਂ ਕੀ ਕਰਦੇ ਹੋ? ਜਾਂ ਤਾਂ ਹੋਵੇ ਵੀ ਅਵਤਾਰ ਨੇ ਆਪਣੇ ਤੇ ਪਾਬੰਦੀ ਲਾਈ ਹੋਵੇ।
ਹੁਣ ਤਾਂ ਨਿਮਰਤ ਵੀ ਮੇਰੇ ਨਾਲ ਘੱਟ ਕੰਮ ਕਰਾਉਂਦੀ ਹੈ। ਅਗਲੀ ਕਹਿੰਦੀ ਹੈ ਕਿ ਉਹਦਾ ਘਰ ਵਾਲਾ ਨੌਕਰੀ ਕਰਦਾ ਹੈ, ਮੈਂ ਕਿਉਂ ਕੰਮ ਕਰਾਂ?
ਪਹਿਲਾਂ ਇਹ ਦੱਸ, ਤੈਨੂੰ ਹੋਇਆ ਕੀ ਹੈ? ਨਿਮਰਤ ਤੇਰੀ ਛੋਟੀ ਭੈਣ ਹੈ, ਉਹ ਤੇਰੇ ਨਾਲ ਭਲਾ ਐ ਕਿਉਂ ਕਰੂਗੀ? ਪਤਾ ਨਹੀਂ ਤੇਰੇ ਦਿਮਾਗ ਨੂੰ ਹੋਇਆ ਕੀ ਹੈ।
ਮੇਰੇ ਦਿਮਾਗ ਨੂੰ ਨਹੀਂ ਕੁਝ ਹੋਇਆ, ਮੇਰੀ ਗੱਲ ਸੁਣ ਲਓ। ਮੈਂ ਹੁਣ ਅੱਡ ਹੋਣਾ ਹੈ, ਮੈਂ ਇਹਨਾਂ ਦੇ ਨਾਲ ਨਹੀਂ ਰਹਿ ਸਕਦੀ।
ਤੇਰਾ ਦਿਮਾਗ ਠੀਕ ਹੈ? ਹਜੇ ਛੇ ਮਹੀਨੇ ਹੋਏ ਆਪਣੇ ਵਿਆਹ ਨੂੰ ਤੇ ਤੂੰ ਅੱਡ ਕਿਹਦੇ ਨਾਲ ਹੋਣਾ? ਆਪਣੀ ਭੈਣ ਨਾਲ? ਕਿਉਂ? ਤੇ ਰਹੀ ਗੱਲ ਨੌਕਰੀ ਦੀ, ਉਹ ਉਹਦੇ ਕਰਮ ਸੀ, ਜੋ ਆਪਣੇ ਕਰਮਾਂ 'ਚ ਹੋਇਆ ਉਹ ਆਪਾਂ ਨੂੰ ਮਿਲ ਜਾਣਾ ਹੈ।
ਸਾਰੀ ਗੱਲ ਨਾ ਕਰਮਾਂ ਤੇ ਨਹੀਂ ਸਿੱਟੀ ਜਾਂਦੀ, ਕੁਝ ਆਪ ਵੀ ਕਰਨਾ ਪੈਂਦਾ ਹੈ। ਪਰ ਤੁਸੀਂ ਤਾਂ ਮੇਰੀ ਗੱਲ ਸੁਣਦੇ ਹੀ ਨਹੀਂ।
ਕੀ ਸੁਣਾ ਮੈਂ ਤੇਰੀ? ਕੋਈ ਚੱਜ ਦੀ ਗੱਲ ਕਰੇ ਤਾਂ ਸੁਣ ਲਾ। ਹੁਣ ਨਾ ਮੇਰਾ ਦਿਮਾਗ ਨਾ ਖਰਾਬ ਕਰ, ਸੌਂ ਜਾ ਚੁੱਪ ਕਰਕੇ।
ਗੱਲ ਸੁਣਨੀ ਬਾਲੀ ਹੀ ਸਿਆਣੀ ਹੈ। ਬੜੇ ਦਿਨ ਹੋ ਗਏ ਤੇਰੇ ਰੰਗ ਬਦਲੇ ਨੂੰ। ਹੁਣ ਨਾ ਮੇਰੀ ਗੱਲ ਸੁਣ ਲਾ, ਪਹਿਲਾਂ ਸਾਰਾ ਕੰਮ ਮੈਂ ਕਰਿਆ ਕਰੂੰ, ਤੂੰ ਬਾਅਦ ਚ ਆਪਣਾ ਕੰਮ ਕਰ ਲਈ।
ਕਿਉਂ? ਪਹਿਲਾਂ ਕਿਹੜਾ ਆਪਾਂ ਅੱਡ ਅੱਡ ਕੰਮ ਕਰਦੀਆਂ ਸੀ?
ਹਾਂ, ਨਹੀਂ ਕਰਦੀਆਂ ਸੀ, ਪਰ ਹੁਣ ਕਰਾਂਗੀ। ਤੂੰ ਆਪਣਾ ਕੰਮ ਤੇ ਮੈਂ ਆਪਣਾ ਕੰਮ। ਦੀਪ ਸਾਰਾ ਦਿਨ ਖੇਤ 'ਚ ਕੰਮ ਕਰੇ ਤੇ ਇਹ ਕਰੇ ਸਰਦਾਰੀ, ਕਿਉਂ?
ਨਾ ਭਾਬੀ, ਜੇ ਦੀਪ ਕੰਮ ਕਰਦਾ, ਮੈਂ ਵੀ ਤਾਂ ਨੌਕਰੀ ਕਰਦਾ। ਮੇਰੀ ਤਨਖਾਹ ਵੀ ਤਾਂ ਘਰੇ ਆਉਂਦੀ ਆ ਤੇ ਖਰਚਾ ਵੀ ਆਪਣਾ ਸਾਰਿਆਂ ਦਾ ਸਾਂਝਾ ਹੁੰਦਾ, ਫਿਰ ਰੌਲਾ ਕਿਹੜੀ ਗੱਲ ਦਾ?
ਮੈਂ ਨਾ ਬਸ ਅੱਡ ਹੋਣਾ ਹੈ। ਮੈਂ ਤੁਹਾਡੇ ਦੋਵਾਂ ਦੇ ਨਾਲ ਨਹੀਂ ਰਹਿ ਸਕਦੀ।
ਹੋ ਜਾ, ਮੈਂ ਵੀ ਕਿਹੜਾ ਖੁਸ਼ ਆ ਤੇਰੇ ਨਾਲ ਰਹਿ ਕੇ। ਵੈਸੇ ਵੀ ਨਾ ਤੂੰ ਮੈਨੂੰ ਬੇਮਤਲਬ ਦਾ ਕੁਝ ਨਾ ਕੁਝ ਸੁਣਾਉਣੀ ਹੋਈ ਰਹਿੰਦੀ ਆ।
ਜੇ ਤੁਸੀਂ ਦੋਵਾਂ ਭੈਣਾਂ ਨੇ ਅੱਡ ਹੋਣਾ ਨਾ ਤਾਂ ਹੋ ਜਾਓ, ਅਸੀਂ ਨਹੀਂ ਅੱਡ ਹੋਣਾ।
ਮੈਂ ਵੀ ਨਹੀਂ ਅੱਡ ਹੋਣਾ, ਮੈਂ ਵੀ ਆਪਣੇ ਵੱਡੇ ਭਰਾ ਤੋਂ ਵੱਖ ਨਹੀਂ ਹੋ ਸਕਦਾ।
ਜੇ ਮੈਂ ਆਪਣੀ ਭੈਣ ਤੋਂ ਵੱਖ ਰਹਿ ਸਕਦੀ ਆ, ਫਿਰ ਤੁਹਾਨੂੰ ਕੀ ਹੋਇਆ? ਤੁਸੀਂ ਕਿਉਂ ਨਹੀਂ ਵੱਖ ਰਹਿ ਸਕਦੇ? ਬਥੇਰਾ ਚਿਰ ਸੁਣ ਲਈਆਂ ਇਹਨਾਂ ਦੀਆਂ।
ਮੇਰੀ ਗੱਲ ਸੁਣ ਲਓ ਇੱਕ, ਇਹ ਕੰਜਰ ਕਲੇਸ਼ ਨਾ ਕਰੋ। ਲੋਕੀ ਕੰਧਾਂ ਨਾਲ ਲੱਗ ਲੱਗ ਸੁਣਦੇ ਨੇ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਸੀਂ ਦੋਵੇਂ ਸਕੀਆਂ ਭੈਣਾਂ।
ਪਤਾ ਨਹੀਂ ਕਿਹਨੇ ਪੁੱਠੀ ਮੱਤ ਦਿੱਤੀ ਤੁਹਾਨੂੰ।
ਦੀਪ, ਬਸ ਮੈਨੂੰ ਇੱਕ ਗੱਲ ਦੱਸੋ, ਤੁਸੀਂ ਅੱਡ ਹੋਣਾ ਹੈ ਜਾਂ ਨਹੀਂ?
ਨਹੀਂ, ਅਸੀਂ ਅੱਡ ਨਹੀਂ ਹੋਣਾ। ਤੁਹਾਨੂੰ ਤਲਾਕ ਦੇਣਾ ਮਨਜ਼ੂਰ ਆ ਸਾਨੂੰ।
ਨਿਮਰਤ, ਮੈਂ ਤੈਨੂੰ ਛੱਡ ਦੂੰ, ਆਪਣੇ ਭਰਾ ਨੂੰ ਨਹੀਂ। ਉਹ ਹੋਰ ਹੀ ਘਰਾਂ ਦੀਆਂ ਹੋਣਗੀਆਂ ਜਿਹੜੀਆਂ ਘਰਾਂ 'ਚ ਕੰਧਾਂ ਕਰਵਾ ਦਿੰਦੀਆਂ।
ਅਵਤਾਰ, ਤੂੰ ਹੀ ਦੱਸ ਇਹਨਾਂ ਦਾ ਹੁਣ ਕੀ ਕਰਨਾ ਹੈ? ਨਹੀਂ ਤਾਂ ਇਹਨਾਂ ਦਾ ਰੋਜ਼ ਦਾ ਇਹੀ ਕੰਜਰ ਕਲੇਸ਼ ਰਹਿਣਾ ਹੈ।
ਹੁਣ ਮੈਂ ਜਾਣਾ, ਆਪਾਂ ਆ ਕੇ ਗੱਲ ਕਰਦੇ ਆਂ। ਤੁਸੀਂ ਵੀ ਆਪਣਾ ਸ਼ਾਮ ਤੱਕ ਸੋਚ ਲਿਓ।
ਗੱਲ ਸੁਣਿਓ ਜੀ, ਆ ਟੀਵੀ ਦੀ ਆਵਾਜ਼ ਘੱਟ ਕਰਿਓ, ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਆ।
ਹਾਂ ਦੱਸ, ਕੀ ਗੱਲ ਕਰਨੀ ਹੈ?
ਦੇਖਿਓ, ਸਿਮਰਨ ਨੂੰ ਪਤਾ ਨਹੀਂ ਕੀ ਹੋ ਗਿਆ ਅੱਜ ਕੱਲ੍ਹ। ਮੈਨੂੰ ਤਾਂ ਐਵੇਂ ਲੱਗਦਾ ਵੀ ਉਹ ਮੇਰੀ ਸਕੀ ਭੈਣ ਨਹੀਂ, ਮੇਰੀ ਜਿਵੇਂ ਕੋਈ ਦੁਸ਼ਮਣ ਹੋਵੇ।
ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ, ਬਚਪਨ ਤੋਂ ਲੈ ਕੇ ਤੁਸੀਂ ਦੋਵੇਂ ਇਕੱਠੀਆਂ ਰਹਿੰਦੀਆਂ ਰਹੀਆਂ, ਹੁਣ ਕੀ ਹੋ ਗਿਆ?
ਉਹੀ ਤਾਂ ਮੈਨੂੰ ਨਹੀਂ ਸਮਝ ਲੱਗ ਰਹੀ ਜੀ। ਮੇਰੀ ਗੱਲ ਸੁਣੋ, ਜੇ ਬਾਹਲੀ ਤਿੜਫਿੜ ਜੀ ਕਰਨ ਲੱਗੀ ਨਾ, ਆਪਾਂ ਤਾਂ ਚੁੱਪ ਕਰਕੇ ਅੱਡ ਹੋ ਜਾਂਗੇ। ਵੈਸੇ ਵੀ ਜਿਹੜੀ ਆਪਣੇ ਹਿੱਸੇ ਦੀ ਬਣਦੀ ਜ਼ਮੀਨ ਆ, ਉਹ ਤਾਂ ਆਪਾਂ ਠੇਕੇ ਤੇ ਦੇ ਦਾਂਗੇ, ਤੁਸੀਂ ਆਪਣਾ ਨੌਕਰੀ ਕਰੀ ਜਾਇਓ।
ਇਹ ਤੁਸੀਂ ਅੱਡ ਹੋਣ ਵਾਲਾ ਵਹਿਮ ਤਾਂ ਤੁਸੀਂ ਕੱਢ ਹੀ ਦਿਓ, ਇਹ ਨਹੀਂ ਹੋ ਸਕਦਾ।
ਲੋ, ਐਵੇਂ ਕਿਵੇਂ ਨਹੀਂ ਹੋ ਸਕਦਾ? ਫਿਰ ਤਾਂ ਅਸੀਂ ਰੋਜ਼ ਹੀ ਲੜ ਲੜ ਮਰ ਜਾਂਗੇ ਇੱਕ ਦੂਜੇ ਨਾਲ। ਵੈਸੇ ਵੀ ਨਾ ਬਿਨਾਂ ਮਤਲਬ ਤੋਂ ਬੋਲਦੀ ਰਹਿੰਦੀ ਹੈ ਉਹ ਮੈਨੂੰ। ਮੈਨੂੰ ਪਤਾ ਹੁਣ ਸਾਡੇ 'ਚ ਅਣਬਣ ਬਹੁਤ ਰਹਿੰਦੀ ਹੈਗੀ, ਮੇਰੀ ਨਹੀਂ ਬਣਦੀ ਉਸ ਨਾਲ, ਨਾਲੇ ਮੈਥੋਂ ਨਹੀਂ ਸੁਣੀਆਂ ਜਾਂਦੀਆਂ ਰੋਜ਼ ਰੋਜ਼ ਉਹਦੀਆਂ।
ਇੱਕ ਤਾਂ ਮੈਨੂੰ ਦਫ਼ਤਰ ਵਾਲੇ ਨਹੀਂ ਟਿਕਣ ਦਿੰਦੇ, ਆਉਂਦੀ ਤੂੰ ਘਰੇ ਲੈਕਚਰ ਦੇਣ ਲੱਗ ਪੈਂਦੀ ਆ। ਚੁੱਪ ਕਰਕੇ ਸੌਂ ਜਾ।
ਇਹਦੇ 'ਚ ਲੈਕਚਰ ਦੀ ਕਿਹੜੀ ਗੱਲ ਆ ਗਈ? ਤੁਸੀਂ ਤਾਂ ਬਿਨਾਂ ਮਤਲਬ ਤੋਂ ਖਿੱਚਦੇ ਰਹਿੰਦੇ ਹੋ, ਮੇਰੀ ਤਾਂ ਇਸ ਘਰ 'ਚ ਕੋਈ ਇੱਜ਼ਤ ਹੀ ਨਹੀਂ ਹੈਗੀ।
ਹਾਂ ਹਾਂ ਬਾਈ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਆ ਜੀ, ਮੈਂ ਘਰ ਹੀ ਆ। ਨਹੀਂ ਨਹੀਂ, ਠੀਕ ਆ, ਬਸ ਚੱਲੀ ਜਾਂਦਾ ਜਿਹੜਾ ਕੰਮ, ਬਸ ਕਰਦੇ ਆ।
ਦੀਪ,
ਹਾਂ, ਮੈਂ ਇੱਕ ਮਿੰਟ ਬਾਅਦ ਚ ਗੱਲ ਕਰਦਾ ਵੀਰੇ, ਠੀਕ ਹੈ। ਹਾਂਜੀ।
ਮੈਨੂੰ ਨਾ ਬਾਪੂ ਜੀ ਦੀ ਨੌਕਰੀ ਵਾਲੇ ਕਾਗਜ਼ ਚਾਹੀਦੇ ਹੈ। ਮੈਨੂੰ ਪਤਾ ਲੱਗਿਆ ਉਹ ਜਲ ਸਪਲਾਈ ਮਹਿਕਮੇ 'ਚ ਕੰਮ ਕਰਦੇ ਸੀ।
ਹਾਂ ਕਰਦੇ ਸੀ, ਪਰ ਤੂੰ ਕੀ ਕਰਨਾ ਕਾਗਜ਼?
ਮੈਂ ਪਤਾ ਕਰਨਾ ਹੈ ਕਿ ਕਿੰਨੀ ਪੈਨਸ਼ਨ ਆਉਂਦੀ ਹੈ ਤੇ ਕਿੰਨੀ ਰਿਟਾਇਰਮੈਂਟ ਮਿਲੀ ਸੀ।
ਉਹ ਅਵਤਾਰ ਕੋਲੇ ਆ। ਨਾਲ ਤੈਨੂੰ ਕੀ ਲੋੜ ਪੈ ਗਈ ਕਾਗਜ਼ਾਂ ਦੀ?
ਦੇਖੋ, ਰਿਟਾਇਰਮੈਂਟ ਦੇ ਸਾਰੇ ਪੈਸੇ ਆਪਾਂ ਰੱਖਣੇ, ਕਿਉਂਕਿ ਅਵਤਾਰ ਤਾਂ ਜੌਬ ਕਰਦਾ ਹੀ ਹੈ।
ਸਿਮਰਨ, ਜੇ ਤੂੰ ਇਹੋ ਜਿਹੀਆਂ ਗੱਲਾਂ ਨਾ ਕਰੇ ਨਾ ਤਾਂ ਚੰਗਾ ਹੈ। ਨਾਲੇ ਮੈਨੂੰ ਇਹਨਾਂ ਗੱਲਾਂ ਦੀ ਕੋਈ ਟੈਨਸ਼ਨ ਨਹੀਂ।
ਹਾਂ, ਲੋੜ ਵੀ ਕੀ ਹੈ ਟੈਨਸ਼ਨ ਲੈਣ ਦੀ, ਜਦੋਂ ਸਾਰਾ ਪੈਸਾ ਖਾ ਗਿਆ ਨਾ, ਫਿਰ ਵੇਖਦੇ ਰਹੋ ਮੂੰਹ ਵੱਲ। ਦੇਖੋ, ਹੁਣ ਤਾਂ ਮੈਂ ਇੱਕ ਇੱਕ ਪੈਸੇ ਦਾ ਹਿਸਾਬ ਕਰਨਾ ਹੈ ਤੇ ਬਾਪੂ ਵਾਲੇ ਜਿੰਨੇ ਵੀ ਪੈਸੇ ਉਹ ਆਪਾਂ ਰੱਖਣੇ ਨੇ।
ਕਿਉਂ, ਤੂੰ ਕੱਲੀ ਕਿਵੇਂ ਰੱਖੇਂਗੀ? ਵੈਸੇ ਵੀ ਨਾ ਹੁਣ ਇਸ ਘਰ 'ਚ ਹਰ ਇੱਕ ਚੀਜ਼ ਦੇ ਦੋ ਹਿੱਸੇ ਹੋਣਗੇ। ਜੀ ਤੁਸੀਂ ਵੀ ਮੇਰੀ ਗੱਲ ਸੁਣ ਲਓ, ਅੱਜ ਨਾ ਕੱਲੀ ਕੱਲੀ ਚੀਜ਼ ਵੰਡ ਹੀ ਲਓ। ਵੈਸੇ ਵੀ ਨਾ ਹੁਣ ਅਸੀਂ ਇਕੱਠੀਆਂ ਨਹੀਂ ਰਹਿ ਸਕਦੀਆਂ ਇਸ ਘਰ 'ਚ।
ਜੇ ਤੁਸੀਂ ਇੱਥੇ ਰਹਿਣਾ ਨਾ ਤੇ ਇੱਕੋ ਹੀ ਘਰ 'ਚ ਰਹਿਣਾ ਪੈਣਾ।
ਕਿਉਂ, ਸਾਡੀ ਕੋਈ ਮਰਜ਼ੀ ਨਹੀਂ? ਅਸੀਂ ਵੀ ਵਿਆਹ ਕੇ ਆਈਆਂ ਤੇ ਹੁਣ ਅਸੀਂ ਇਕੱਠਿਆਂ ਨਹੀਂ ਰਹਿ ਸਕਦੀਆਂ। ਜਿੰਨੀ ਨਿਭਣੀ ਸੀ ਨਿਭ ਗਈ, ਹੁਣ ਤੁਸੀਂ ਵੀ ਨਾ ਅੱਡ ਹੋ ਜਾਓ। ਤੁਸੀਂ ਵੱਖਰੇ ਰਾਮ ਲਕਸ਼ਮਣ ਬਣੇ ਹੋ, ਬਾਲੇ ਸਿਆਣੇ।
ਤੂੰ ਨਾ ਹੱਦ ਤੋਂ ਜ਼ਿਆਦਾ ਬੋਲੀ ਜਾਨੀ ਐ। ਆ ਬਣਦੀ ਥੋੜੀ ਦੋਵਾਂ ਭੈਣਾਂ ਦੀ ਨਹੀਂ, ਵੱਖ ਸਾਨੂੰ ਦੋਵਾਂ ਭਰਾਵਾਂ ਨੂੰ ਕਰਨ ਲੱਗਿਆ ਤੁਸੀਂ।
ਸਾਲਾ ਰੋਜ਼ ਦਾ ਕੰਜਰ ਕਲੇਸ਼ ਬਣ ਗਿਆ ਘਰੇ। ਇਹਦੇ ਨਾਲ ਤਾਂ ਬਿਨਾਂ ਵਿਆਹ ਤੋਂ ਚੰਗੇ ਸੀ, ਟਾਈਮ ਸਿਰ ਰੋਟੀ ਤਾਂ ਖਾਂਦੇ ਸੀ। ਹੁਣ ਪਤਾ ਨਹੀਂ ਕੀ ਬਣੂ ਕੀ ਨਾ। ਉਹ ਚਾਰ ਤਾਂ ਜੀ ਆਪਾਂ ਘਰ 'ਚ, ਜਿਹੜਾ ਰੋਜ਼ ਦਾ ਤਮਾਸ਼ਾ ਕਰਦੇ ਤੁਸੀਂ।
ਫਿਰ ਤੁਸੀਂ ਰੋਜ਼ ਦਾ ਤਮਾਸ਼ਾ ਨਿਬੇੜ ਕਿਉਂ ਨਹੀਂ ਦਿੰਦੇ? ਵੈਸੇ ਵੀ ਨਾ ਇਹਨੂੰ ਹੁਣ ਮੈਂ ਮੱਥੇ ਲਾ ਕੇ ਰਾਜੀ ਨਹੀਂ ਹੈਗੀ, ਵਿਹੜੇ 'ਚ ਕੰਧ ਕੱਢ ਦਿਓ ਤੁਸੀਂ।
ਸਾਡੇ ਪਿਓ ਦਾਦਿਆਂ ਨੇ ਵੀ ਇਹ ਕੰਮ ਨਹੀਂ ਕੀਤਾ, ਸਾਨੂੰ ਚੰਗੀ ਮਾਤੀ ਦਿੱਤੀ ਐ। ਨਹੀਂ ਤੁਹਾਡੇ ਵਰਗਿਆਂ ਦੀ ਅਕਲ ਟਿਕਾਣੇ ਲਿਆਉਣਾ ਨਾ ਸਾਡਾ ਦੋ ਮਿੰਟਾਂ ਦਾ ਕੰਮ ਐ, ਪਰ ਸਾਡੇ ਖਾਨਦਾਨ 'ਚ ਹਜੇ ਤੱਕ ਕਿਸੇ ਨੇ ਘਰ ਦੀਆਂ ਜਨਾਨੀਆਂ ਦਾ ਹੱਥ ਨਹੀਂ ਚੱਕਿਆ।
ਹੁਣ ਇਹ ਰੀਝ ਵੀ ਪੂਰੀ ਕਰ ਲਓ। ਆਪਣੇ ਭਰਾ ਅੱਗੇ ਤਾਂ ਬੋਲਿਆ ਨਹੀਂ ਜਾਂਦਾ, ਇਸ ਤੋਂ ਤਾਂ ਕੋਈ ਗੱਲ ਪੁੱਛੀ ਨਹੀਂ ਜਾਂਦੀ ਕਿ ਇਹ ਕੀ ਕਰਦਾ ਹੈ ਤੇ ਕੀ ਨਹੀਂ।
ਭਾਬੀ, ਤੈਨੂੰ ਘਰ ਦਾ ਸਾਰਾ ਹਿਸਾਬ ਕਿਤਾਬ ਚਾਹੀਦਾ ਨਾ, ਕੋਈ ਨਾ ਮਿਲ ਜੂ।
ਨਾ ਐ ਕਿਵੇਂ ਸੰਭੂਗੀ ਇਹ ਜ਼ਿੰਮੇਵਾਰੀ? ਅੱਛਾ, ਇਹਦਾ ਮਤਲਬ ਜੇ ਮੈਨੂੰ ਕੋਈ ਚੀਜ਼ ਚਾਹੀਦੀ ਹੋਈ ਤਾਂ ਮੈਂ ਇਸ ਮਹਾਰਾਣੀ ਤੋਂ ਮੰਗਿਆ ਕਰੂੰਗੀ। ਕਿਉਂ, ਮੇਰੇ ਪੁੱਠੇ ਦਿਨ ਆਏ ਨੇ?
ਨਾ ਫਿਰ ਚਾਹੀਦਾ ਕੀ ਆ ਤੁਹਾਨੂੰ?
ਇੱਕ ਇੱਕ ਚੀਜ਼ 'ਚ ਬਰਾਬਰ ਦਾ ਹਿੱਸਾ, ਤੇ ਬਾਪੂ ਵਾਲੀ ਕਮਾਈ ਸਿਰਫ ਅਸੀਂ ਰੱਖਾਂਗੇ।
ਐਵੇਂ ਕਿਵੇਂ ਰੱਖਣਿਆ ਤੂੰ? ਤੇਰੇ ਨਾ ਖਸਮ ਦਾ ਰਾਜ ਨਹੀਂ।
ਅੱਛਾ, ਤਾਂ ਤੇਰੇ ਵੀ ਖਸਮ ਦਾ ਰਾਜ ਨਹੀਂ।
ਤੁਸੀਂ ਨਾ ਐਵੇਂ ਕਲੇਸ਼ ਨਾ ਵਧਾਓ, ਅਸੀਂ ਅੱਡ ਹੋਣ ਲਈ ਤਿਆਰ ਹਾਂ।
ਤੇ ਬਾਈ, ਇਹ ਤੂੰ ਕੀ ਕਹਿ ਰਿਹਾ?
ਤੂੰ ਚੁੱਪ ਕਰ ਅਵਤਾਰ। ਹੁਣ ਆਪਣੇ ਘਰ ਦੀ ਵੰਡ ਨਾ ਇਹਨਾਂ ਦੀ ਮੰਮੀ ਤੇ ਭਰਾ ਕਰਾ ਕੇ ਜਾਣਗੇ।
ਠੀਕ ਹੈ,
ਠੀਕ ਹੈ, ਪਰ ਕਰਨਾ ਹੋਵੇ ਪਊ ਜਿਵੇਂ ਮੈਂ ਕਹੂੰ।
ਹਾਂ ਤੂੰ ਤਾਂ ਮਹਾਰਾਣੀ ਪਟਿਆਲਾ ਨਾ, ਵੀ ਤੇਰੀ ਹਰ ਗੱਲ ਮੰਨਾਂਗੇ ਅਸੀਂ।
ਹੁਣ ਆਪਣੀ ਜ਼ੁਬਾਨ ਨਾ ਬੰਦ ਰੱਖੋ, ਜੇ ਬਾਹਲਾ ਬੋਲੀਆਂ ਨਾ ਤਾਂ ਹਿਸਾਬ ਲਾ ਲਿਓ। ਆਪਣੀ ਮੰਮੀ ਨੂੰ ਫੋਨ ਕਰ ਦੋ ਕਿ ਸਵੇਰੇ ਆ ਜੇ। ਬਾਈ, ਆਪਾਂ ਤਾਂ ਸੋਚਦੇ ਸੀ ਕਿ ਉਹਨੂੰ ਵਿਚਾਰੀ ਨੂੰ ਕਿਉਂ ਪਰੇਸ਼ਾਨ ਕਰਨਾ, ਪਰ ਇਹ ਨਹੀਂ ਟਲਦੀਆਂ।
ਹਾਂ ਦੀਪ ਪੁੱਤ, ਦੱਸ ਕਿਹੜੀ ਗੱਲ ਦੀ ਹੈ ਲੜਾਈ ਤੁਹਾਡੀ?
ਸਾਡੀ ਕੋਈ ਲੜਾਈ ਨਹੀਂ ਮਾਤਾ, ਲੜਾਈ ਨਾ ਦੋਨਾਂ ਭੈਣਾਂ ਦੀ ਹੈ।
ਹਾਂ, ਫਿਰ ਦੱਸੋ ਤਾਂ ਸਹੀ ਬਾਈ, ਕਿਹੜੀ ਗੱਲ ਦੀ ਲੜਾਈ ਹੈ?
ਹਾਂ ਸਿਮਰਨ, ਦੱਸ ਕੀ ਗੱਲ ਹੈ?
ਮੰਮੀ ਜੀ, ਅਸੀਂ ਅੱਡ ਹੋਣਾ ਹੈ, ਅਸੀਂ ਨਹੀਂ ਇਹਨਾਂ ਦੇ ਨਾਲ ਰਹਿਣਾ।
ਕਿਹਦੇ ਨਾਲ ਅੱਡ ਹੋਣਾ? ਚਾਰ ਤਾਂ ਜੀ ਆ ਤੁਸੀਂ, ਇਹ ਦੋਵੇਂ ਸਕੇ ਭਰਾ ਨੇ, ਤੁਸੀਂ ਦੋਵੇਂ ਸਕੀਆਂ ਭੈਣਾਂ।
ਭਾਵੇਂ ਚਾਰਾਂ ਭਾਵੇਂ ਦੋਵਾਂ, ਅਸੀਂ ਨਹੀਂ ਹੁਣ ਇਕੱਠੇ ਰਹਿਣਾ, ਸਾਡੀ ਨਹੀਂ ਨਿਭਦੀ।
ਸਿਆਣੀਆਂ ਬਣੋ, ਕਿਉਂ ਇੱਕ ਦੂਜੇ ਦੀਆਂ ਬੈਰਨਾਂ ਬਣੀਆਂ? ਹਰ ਰੋਜ਼ ਘਰ 'ਚ ਕਲੇਸ਼ ਚੰਗਾ ਨਹੀਂ ਹੁੰਦਾ। ਤੁਹਾਨੂੰ ਪਹਿਲਾਂ ਬਥੇਰਾ ਸਮਝਾਉਂਦੀ ਸੀ ਬੇ ਇੱਕ ਘਰ 'ਚ ਵਿਆਹ ਨਾ ਕਰਵਾਓ, ਹੁਣ ਇੱਕ ਦੂਜੇ ਨੂੰ ਵੇਖ ਕੇ ਨਹੀਂ ਜਰਦੀਆਂ।
ਮੰਮੀ, ਮੈਂ ਅੱਡ ਹੋਣਾ ਹੈ ਤਾਂ ਹੋਣਾ ਹੈ, ਮੈਂ ਇਹਨਾਂ ਦੇ ਨਾਲ ਨਹੀਂ ਰਹਿ ਸਕਦੀ।
ਮੈਂ ਵੀ ਨਾ ਤੈਨੂੰ ਮੱਥੇ ਲਾ ਕੇ ਰਾਜੀ ਨਹੀਂ ਹੈਗੀ।
ਮਾੜਾ ਮੋਟਾ ਅਕਲ ਨੂੰ ਹੱਥ ਮਾਰੋ, ਹੁਣ ਤੁਸੀਂ ਨਿਆਣੀਆਂ ਨਹੀਂ ਦੋਵੇਂ।
ਵੀਰੇ, ਗੱਲ ਉਹ ਨਹੀਂ, ਇਹਨਾਂ ਦੀ ਸਾਰੀ ਤਨਖਾਹ ਨਾ ਘਰ ਦੇ ਖਰਚੇ 'ਚ ਹੀ ਚੱਲ ਜਾਂਦੀ ਆ, ਪੱਲੇ ਸਾਡੇ ਕੁਝ ਨਹੀਂ ਬਚਦਾ। ਹੁਣ ਆਪ ਹੀ ਦੱਸੋ ਅਸੀਂ ਕੀ ਕਰੀਏ?
ਤੇ ਜਿਹੜਾ ਇਹ ਸਾਰਾ ਦਿਨ ਖੇਤ 'ਚ ਕੰਮ ਕਰਦੇ ਆ, ਉਹ ਨਹੀਂ ਦਿਸਦਾ ਤੁਹਾਨੂੰ?
ਮੰਮੀ ਜੀ, ਇਹ ਗੱਲ ਤਾਂ ਨਹੀਂ ਹੋਣੀ। ਅਸੀਂ ਦੋਵਾਂ ਭਰਾਵਾਂ ਨੇ ਅੱਡ ਨਾ ਤਾਂ ਅੱਜ ਹੋਣਾ ਨਾ ਕੱਲ, ਇਹ ਜੋ ਮਰਜ਼ੀ ਕਹਿਣ।
ਹਾਂ, ਤੂੰ ਕਿਉਂ ਅੱਡ ਹੋਣਾ ਹੈ? ਤੈਨੂੰ ਤਾਂ ਵਿਹਲੇ ਨੂੰ ਸਭ ਕੁਝ ਮਿਲਦਾ ਹੈ।
ਸਿਮਰਨ, ਥੋੜਾ ਢੰਗ ਨਾਲ ਬੋਲ, ਤੁਹਾਨੂੰ ਅਸੀਂ ਇਹ ਸਭ ਕੁਝ ਨਹੀਂ ਸਿਖਾਇਆ।
ਮੰਮੀ ਜੀ, ਅਸੀਂ ਦੋਵਾਂ ਭਰਾਵਾਂ ਨੇ ਕਦੇ ਇਹ ਨਹੀਂ ਪੁੱਛਿਆ ਵੀ ਇਹ ਕੀ ਕਰਦੇ ਆ ਕੀ ਨਹੀਂ।
ਕੋਈ ਗੱਲ ਨਹੀਂ ਪੁੱਤ, ਮੈਂ ਤੁਹਾਡੇ ਹੱਕ 'ਚ ਆ।
ਮੰਮੀ ਜੀ, ਇਹ ਕੰਮ ਕਰਨ ਚਾਹੇ ਨਾ ਕਰਨ, ਸਾਨੂੰ ਨਾ ਘਰ ਵਿੱਚ ਕੰਜਰ ਕਲੇਸ਼ ਨਹੀਂ ਚਾਹੀਦਾ।
ਲੋਕ ਸੱਚ ਹੀ ਕਹਿੰਦੇ ਆ, ਬਗਾਨੀਆਂ ਧੀਆਂ ਆ ਕੇ ਘਰ 'ਚ ਵੰਡੀਆਂ ਪਾਉਣੀਆਂ। ਤੁਸੀਂ ਉਸ ਗੱਲ ਨੂੰ ਸੱਚ ਸਾਬਤ ਕਰਤਾ। ਅੱਜ ਤੁਸੀਂ ਮੇਰਾ ਤੇ ਆਪਣੇ ਭਰਾ ਦਾ ਸਿਰ ਨੀਵਾਂ ਕਰਤਾ।
ਮੰਮੀ ਜੀ, ਸਾਡਾ ਵੀ ਇਹਨਾਂ ਨੇ ਜੀਣਾ ਹਰਾਮ ਕਰ ਰੱਖਿਆ। ਮੈਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਲੱਗਦੀ ਵੀ ਇਹ ਲੜਦੀਆਂ ਕਿਹੜੀ ਗੱਲੋਂ ਐ।
ਦੀਪ ਪੁੱਤ, ਮੈਂ ਤਾਂ ਬਥੇਰਾ ਸਮਝਾਇਆ ਸੀ, ਉਦੋਂ ਤੱਕ ਕਹਿੰਦੀਆਂ ਸੀ ਅਸੀਂ ਇੱਕ ਦੂਜੇ ਤੋਂ ਬਿਨਾਂ ਰਹਿ ਹੀ ਨਹੀਂ ਸਕਦੀਆਂ, ਤੇ ਹੁਣ ਹੁਣ ਕੀ ਕਹਿਣਗੇ ਲੋਕ ਕਿ ਸਕੀਆਂ ਭੈਣਾਂ ਦੀ ਬਣਦੀ ਨਹੀਂ। ਅਕਲ ਕਰੋ ਅਕਲ।
ਮੰਮੀ, ਅਸੀਂ ਤੁਹਾਨੂੰ ਇਸ ਕਰਕੇ ਨਹੀਂ ਸੱਦਿਆ ਸੀ ਕਿ ਤੁਸੀਂ ਸਾਡਾ ਹੀ ਕਸੂਰ ਕੱਢੋ।
ਸਹੀ ਕਹਿੰਦੀ ਆ ਮੰਮੀ, ਸਾਰੀ ਗਲਤੀ ਤੁਹਾਡੀ ਆ।
ਹੋਰ ਜਦੋਂ ਕਸੂਰ ਹੀ ਇਹਨਾਂ ਦਾ ਸਾਰਾ।
ਮੰਮੀ, ਸਾਰੀ ਦੁਨੀਆ ਅੱਡ ਹੁੰਦੀ ਆਈ ਹੈ, ਅਸੀਂ ਕਿਹੜਾ ਨਵੀਂ ਅੱਡ ਹੋਣ ਲੱਗੀਆਂ?
ਹੋ ਜਾਓ ਅੱਡ, ਪਰ ਵਿਆਹ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ, ਤੁਹਾਡਾ ਦੋਹਾਂ ਦਾ ਇੱਕ ਘਰ 'ਚ ਵਿਆਹ ਮੈਂ ਤਾਂ ਕਰੂੰਗੀ ਜੇ ਤੁਸੀਂ ਮੇਰੀ ਸ਼ਰਤ ਮੰਨੋਗੇ। ਹੁਣ ਤੁਹਾਨੂੰ ਦੋਨਾਂ ਨੂੰ ਉਹ ਮੇਰੀ ਸ਼ਰਤ ਮੰਨਣੀ ਪੈਣੀ ਹੈ।
ਹਾਂ ਹਾਂ, ਸਾਨੂੰ ਮਨਜ਼ੂਰ ਆ ਜੋ ਵੀ ਸ਼ਰਤ ਆ ਤੁਹਾਡੀ।
ਹੁਣ ਤੁਸੀਂ ਸੋਚ ਲਓ ਪਹਿਲਾਂ।
ਬਸ ਸੋਚ ਲਿਆ ਮੰਮੀ, ਪਰ ਤੂੰ ਨਾ ਅੱਜ ਸਾਨੂੰ ਅੱਡ ਕਰਕੇ ਹੀ ਜਾਈਂ।
ਪਰ ਮੰਮੀ, ਸਾਨੂੰ ਦੱਸੋ ਤਾਂ ਸਹੀ, ਸ਼ਰਤ ਕਿਹੜੀ ਹੈ?
ਦੇਖ, ਅੱਡ ਹੋਣ ਤੋਂ ਬਾਅਦ ਤੁਸੀਂ ਮੇਰੇ ਘਰੇ ਨਹੀਂ ਆਉਣਾ। ਮੇਰੇ ਘਰ ਦੇ ਦਰਵਾਜ਼ੇ ਤੁਹਾਡੇ ਵਾਸਤੇ ਹਮੇਸ਼ਾ ਲਈ ਬੰਦ। ਨਾ ਤੁਸੀਂ ਆਪਣੇ ਭਰਾ ਦੇ ਵਿਆਹ ਤੇ ਆਉਣਾ, ਨਾ ਮੈਂ ਤੁਹਾਨੂੰ ਬੁਲਾਉਣਾ।
ਮੰਮੀ, ਇਹ ਕਿਵੇਂ ਹੋ ਸਕਦਾ ਹੈ? ਉਹ ਸਾਡਾ ਘਰ ਹੈ।
ਨਹੀਂ ਭੈਣੇ, ਤੁਹਾਡਾ ਘਰ ਉਹ ਨਹੀਂ, ਤੁਹਾਡਾ ਘਰ ਇਹ ਹੈ ਜਿਹਨੂੰ ਤੁਸੀਂ ਨਰਕ ਬਣਾਉਣ ਲੱਗੀ ਹੋ।
ਮੰਮੀ, ਤੂੰ ਕਿਉਂ ਸਾਨੂੰ ਸਾਡੇ ਭਰਾ ਤੋਂ ਵੱਖ ਕਰਨ ਲੱਗੀ ਆ? ਸੁੱਖ ਨਾਲ ਮਸਾ ਤਾਂ ਇੱਕ ਭਰਾ ਸਾਡੇ।
ਤੁਸੀਂ ਨਹੀਂ ਭਰਾਵਾਂ ਭਰਾਵਾਂ ਨੂੰ ਅੱਡ ਕਰਨ ਲੱਗੀਆਂ, ਇਹ ਵੀ ਤਾਂ ਭਰਾ ਨੇ ਦੋਵੇਂ।
ਮੰਮੀ, ਭਰਾ ਭਰਾ ਤਾਂ ਅੱਡ ਹੁੰਦੇ ਹੀ ਆਏ ਨੇ, ਕਦੇ ਭੈਣ ਭਰਾ ਵੀ ਅੱਡ ਹੋਏ ਨੇ?
ਨਹੀਂ ਪੁੱਤ, ਭਰਾ ਨਹੀਂ ਅੱਡ ਹੁੰਦੇ, ਉਹਨਾਂ ਨੂੰ ਤਾਂ ਅੱਡ ਕੀਤਾ ਜਾਂਦਾ। ਮੈਂ ਨਹੀਂ ਚਾਹੁੰਦੀ ਇਹ ਦੋਸ਼ ਮੇਰੀਆਂ ਧੀਆਂ ਸਿਰ ਆਵੇ। ਦੱਸੋ ਫਿਰ, ਮਨਜ਼ੂਰ ਹੈ ਮੇਰੀ ਸ਼ਰਤ? ਕਰੀਏ ਫੈਸਲਾ?
ਨਹੀਂ ਮੰਮੀ ਜੀ, ਅਸੀਂ ਆਪਣੇ ਭਰਾ ਤੇ ਤੁਹਾਡੇ ਤੋਂ ਬਿਨਾਂ ਨਹੀਂ ਰਹਿ ਸਕਦੀਆਂ।
ਫਿਰ ਇਹ ਦੋਵੇਂ ਭਰਾ ਕਿਵੇਂ ਅੱਡ ਰਹਿਣਗੇ ਜਿਹੜੇ ਇੱਕ ਦੂਜੇ ਦੇ ਸਾਹੀ ਸਾਹ ਲੈਂਦੇ ਨੇ? ਜੇ ਤੁਸੀਂ ਨਹੀਂ ਨਾ ਆਪਣੇ ਭਰਾ ਬਿਨਾਂ ਰਹਿ ਸਕਦੀਆਂ ਤਾਂ ਇਹ ਕਿਵੇਂ ਰਹਿ ਸਕਦੇ ਨੇ?
ਸਹੀ ਕਿਹਾ ਮੰਮੀ ਤੁਸੀਂ। ਨਾ ਸਿਮਰਨ, ਇਹ ਘਰ ਵਿੱਚ ਕਿਸੇ ਚੀਜ਼ ਦੀ ਕਮੀ ਹੈ ਤੈਨੂੰ?
ਨਹੀਂ।
ਫਿਰ ਤੁਹਾਨੂੰ ਕੋਈ ਕਮੀ ਆਉਂਦੀ ਵੀ ਨਹੀਂ ਸਾਰੀ ਜ਼ਿੰਦਗੀ।
ਪੁੱਤ, ਪਰਿਵਾਰ ਇਕੱਠਾ ਹੀ ਸੋਹਣਾ ਲੱਗਦਾ, ਏਕੇ ਵਿੱਚ ਹੀ ਵੱਲ ਹੁੰਦਾ।
ਫਿਰ ਤੁਸੀਂ ਕਰ ਲਓ ਫੈਸਲਾ, ਹਰ ਸਾਲ ਮੇਰੇ ਗੁੱਟ ਤੇ ਰੱਖੜੀ ਬੰਨਣੀ ਹੈ ਜਾਂ ਅੱਡ ਹੋਣਾ ਹੈ?
ਸਾਨੂੰ ਮਾਫ ਕਰ ਦਿਓ ਮੰਮੀ ਜੀ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਦੀਪ, ਮੈਨੂੰ ਵੀ ਮਾਫ ਕਰ ਦਿਓ।
ਮਾਫੀ ਮੈਥੋਂ ਨਹੀਂ, ਦੋਵੇਂ ਭੈਣਾਂ ਇੱਕ ਦੂਜੀ ਤੋਂ ਮਾਫੀ ਮੰਗੋ ਤੇ ਵਾਅਦਾ ਕਰੋ ਕਦੇ ਵੀ ਇੱਕ ਦੂਜੇ ਨਾਲ ਲੜੋਗੀਆਂ ਨਹੀਂ।
ਸਿਮਰਨ, ਮੈਨੂੰ ਮਾਫ ਕਰ ਦੇ।
ਨਿਮਰਤ, ਮੈਨੂੰ ਵੀ ਮਾਫ ਕਰ ਦੇ।